ਅੰਦਰ ਲਗਾਤਾਰ ਵੱਧ ਰਹੀਆਂ ਬਿਮਾਰੀਆਂ ਦੇ ਨਾਲ ਲਗਾਤਾਰ ਮੌਤਾਂ ਹੁੰਦੀਆਂ ਜਾ ਰਹੀਆਂ ਨੇ, ਜਿਸ ਦਾ ਕਿ ਮੁੱਖ ਕਾਰਨ ਦੇਸ਼ ਦੇ ਅੰਦਰ ਮਿਲਾਵਟਖੋਰੀ ਚੀਜ਼ਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਤੇ ਇਹ ਮਿਲਾਵਟਖੋਰੀ ਹੁਣ ਮੌਤ ਦਾ ਕਾਰਨ ਵੀ ਬਣ ਰਹੀ ਹੈ। ਨਾਭਾ ਵਿਖੇ ਮਿਲਾਵਟਖੋਰੀ ਦੇ ਖਿਲਾਫ ਅਕਾਲੀ ਦਲ ਸੁਤੰਤਰਤਾ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਦੇ ਵੱਲੋਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਮੰਗ ਕੀਤੀ ਹੈ ਪੰਜਾਬ ਸਰਕਾਰ ਵੱਲੋਂ ਜੋ ਸੈਸ਼ਨ ਬੁਲਾਇਆ ਜਾ ਰਿਹਾ ਹੈ, ਜਿਸ ਤਰ੍ਹਾਂ ਬੇਅਦਬੀ ਤੇ ਕਾਨੂੰਨ ਬਣਾਉਣੇ ਜਾ ਰਹੇ ਨੇ, ਉਸੇ ਤਰ੍ਹਾਂ ਮਿਲਾਵਟਖੋਰੀ ਤੇ ਵੀ ਸਖਤ ਕਾਨੂੰਨ ਬਣਾਵੇ ਅਤੇ ਮਿਲਾਵਟਖੋਰਾਂ ਦੇ ਖਿਲਾਫ ਸਖਤ ਕਾਰਵਾਈ ਕਰੇ।
ਅਕਾਲੀ ਦਲ ਸੁਤੰਤਰ ਵੱਲੋਂ ਜਿਹੜਾ ਅੱਜ ਰੋਸ ਕੀਤਾ ਗਿਆ, ਇਸ ਕਰਕੇ ਹੈ ਕਿ ਵੱਡੇ ਪੱਧਰ ਤੇ ਮਿਲਾਵਟ ਹਰ ਚੀਜ਼ 'ਚ, ਚਾਹੇ ਅਸੀਂ ਕਿਤੋਂ ਆਪਣੀ ਸਰਧਾ ਤੇ ਸਤਿਕਾਰ ਨਾਲ ਕਿਸੇ ਧਰਮ ਦੇ ਵਿੱਚ ਜਿੱਥੇ ਸਰਧਾ ਰੱਖਦਾ ਬੰਦਾ ਮਠਿਆਈ ਦਾ ਡੱਬਾ ਲੈਂਦਾ, ਕੋਈ ਹੋਰ ਚੀਜ਼ ਲੈ ਕੇ ਜਦੋਂ ਮੱਥਾ ਟੇਕਣ ਜਾਂਦਾ, ਉਹ ਇਹ ਨਹੀਂ ਕਦੇ ਸੋਚਦਾ ਵੀ ਇਹ ਜਿਹੜੀ ਮਠਿਆਈ ਹੈ ਬਣੀ ਕਿੱਥੋਂ ਹੈ, ਇਹ 'ਚ ਜਿਹੜਾ ਸਮਾਨ ਪਿਆ। ਜੇ ਹੁਣ ਫਰਜ਼ ਕਰੋ ਬਰਫੀ ਉਹ ਲਾ ਲਓ, ਸਾਨੂੰ ਚਾਅ ਹੁੰਦਾ ਕਿ ਖੋਏ ਦੀ ਬਰਫੀ, ਉਹ ਖੋਆ ਕਿੱਥੇ ਹੈ? ਬੱਚੇ ਤਾਂ ਹੈ ਨਹੀਂ, ਪਸ਼ੂ ਤਾਂ ਲੈ ਗਏ ਉੱਜੜ ਗਏ। ਇਸ ਕਰਕੇ ਕਾਰਨ ਕੀ ਹੈ ਕਿ ਪਸ਼ੂਆਂ ਦੀ ਨਾ ਕਿਸੇ ਨੇ ਅੱਜ ਤੱਕ ਸਰਕਾਰ ਨੇ ਕਿੰਨੀਆਂ ਫੈਕਟਰੀਆਂ ਲੱਗ ਗਈਆਂ ਫੀਡ ਦੀਆਂ, ਕੋਈ ਫੀਡ ਨਹੀਂ ਚੈੱਕ ਕਰਿਆ ਵੀ ਪਸ਼ੂਆਂ ਨੂੰ ਕੀ ਖਿਲਾਇਆ ਜਾ ਰਿਹਾ ਹੈ। ਦੂਜੇ ਬੰਨੇ ਕੋਈ ਤਿੱਥ ਤਿਉਹਾਰ ਆ ਜੇ, ਕਿਵੇਂ ਪਨੀਰ ਫਿਰਦਾ ਹੁੰਦਾ ਭੱਜਿਆ, ਕਿੰਨੇ ਦੁੱਧ ਆ ਜਾਂਦਾ। ਤੁਸੀਂ ਕੋਈ ਵਿਆਹ ਸ਼ਾਦੀ ਕਰੇ, ਉਹ ਜਾ ਕੇ ਕਿਸੇ ਹਲਵਾਈ ਨੂੰ ਕਹਿ ਦਿਓ, ਮੈਂ ਕਿਸੇ ਦੇ ਨਿੱਜੀ ਅਟੈਕ ਨਹੀਂ ਕਰਦਾ, ਉਹਨੂੰ ਕਹਿ ਦੇਵੇ ਯਾਰ ਇੰਨਾ ਸਾਨੂੰ ਪਨੀਰ ਚਾਹੀਦਾ, ਉਹ ਤੈਨੂੰ ਕਹੂਗਾ ਯਾਰ ਦੋ ਘੰਟੇ ਬਾਅਦ ਆਈ। ਦੋ ਘੰਟੇ ਬਾਅਦ ਕਿਹੜੀ ਬੂਰੀ ਸੂ ਪੈਂਦੀ ਆ ਬਈ, ਕਿੱਥੇ ਨੇ ਮੱਝਾਂ, ਕਿੱਥੇ ਆ ਫਾਰਮ ਜਿੱਥੋਂ ਲਿਆਉਂਦਾ। ਇਹ ਸਾਰਾ ਗੋਰਖ ਧੰਦਾ ਨਾਭੇ ਸ਼ਹਿਰ ਦੇ ਨੇੜੇ, ਇਸੇ ਤਰ੍ਹਾਂ ਉੱਥੋਂ ਵੱਡੇ ਪੱਧਰ ਤੇ ਸਮਾਨ ਫੜਿਆ ਗਿਆ। ਇਹ ਅਸੀਂ ਇੱਕ ਚਾਰ ਪੈਸੇ ਬਣਾਉਣ ਦੇ ਬਾਰੇ ਇੱਕ ਦੂਏ ਨੂੰ ਜ਼ਹਿਰ ਵੇਚਣ ਲੱਗੇ ਹੋਏ ਆ। ਅਸੀਂ ਪਸ਼ੂਆਂ ਨੂੰ ਨਹੀਂ ਭਗਦੇ। ਮੈਂ ਅੰਮ੍ਰਿਤਧਾਰੀ ਆ, ਜੇ ਕੋਈ ਅੰਮ੍ਰਿਤਧਾਰੀ ਵੀ ਹੈ ਉਹ ਵੀ ਕਿਵੇਂ ਸਾਬਤ ਕਰ ਸਕਦਾ ਵੀ ਜਦੋਂ ਮੈਂ ਮਠਿਆਈ ਦਾ ਡੱਬਾ ਲੈ ਕੇ ਜਾਂਦਾ।
ਮਹਿਕਮਾ ਕੀ ਕਰ ਰਿਹਾ ਸੋਲੀ ਸਾਹਿਬ, ਜਿਹੜਾ ਮਹਿਕਮਾ ਲਾਇਆ ਪਿਆ?
ਮਹਿਕਮਾ ਛਕ ਛਕਾ ਜਿੰਦਾਬਾਦ, ਸਰਕਾਰਾਂ ਤੱਕ ਮਾਲ ਜਾਂਦਾ, ਜਿਹਦੇ ਕਰਕੇ ਜੇ ਆਉਣਗੇ, ਹੁਣ ਜਿਵੇਂ ਅੱਜ ਖਬਰ ਲੱਗੂਗੀ, ਉਹਨਾਂ ਨੇ ਆਉਣਾ, ਪੰਜ ਸੱਤ ਕੁ ਦੁਕਾਨ ਵਾਲਿਆਂ ਨੂੰ ਚੈੱਕ ਕਰ ਜਾਣਾ, ਦੋ ਕੁ ਮਾੜੂ ਫੜ ਲੈਣੇ ਨੇ, ਉਹਨਾਂ ਨਾਲ ਜਾ ਕੇ ਉਹਨਾਂ ਨੂੰ ਕਹਿ ਦੇਣਾ ਯਾਰ ਫਲਾਣੀ ਤਰੀਕ ਨੂੰ ਅੱਜ ਹੀ ਕਰ ਲਾਂਗੇ ਗੱਲਬਾਤ। ਇਸ ਆ
ਨਹੀਂ, ਤੁਹਾਡੇ ਕਹਿਣ ਦਾ ਕੀ ਮਤਲਬ, ਮਹੀਨਾ ਬੰਨਿਆ ਹੋਇਆ?
ਕੋਈ ਸ਼ੱਕ ਹੈ ਕਿ ਸਾਰਾ ਤਿਉਹਾਰ ਤਿਹੂਰ ਸਭ ਇਹ ਰਲ ਮਿਲ ਕੇ ਜੇ ਚੱਲਦਾ, ਜਿਹਦੇ ਕਰਕੇ ਪੰਜਾਬ ਦਾ ਜਿਵੇਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਨਸ਼ਾ ਮੁਕਤ ਕਰਨਾ, ਉਹ ਭਾਈ ਆ ਸਾਡੀ ਵੀ ਸੁਣ ਲਓ ਕਿ ਨਸ਼ਾ ਮੁਕਤ ਤਾਂ ਨਸ਼ਾ ਤਾਂ ਗਿਣਤੀ ਦੇ ਬੰਦੇ ਕਰਦੇ ਨੇ, ਜਿਹੜੇ ਰੱਬ ਨੂੰ ਮੰਨਦੇ ਨੇ, ਬਹੁਤ ਨਹੀਂ ਕਰਦੇ ਨਸ਼ਾ ਨਸ਼ੇ, ਪਰ ਆਹ ਇਹ ਤਾਂ ਸਾਡੇ ਸਾਰਿਆਂ ਦੇ ਅੰਦਰ ਜਾ ਰਿਹਾ ਹੈ। ਜ਼ਹਿਰ ਤਾਂ ਸਾਡੇ ਸਾਰਿਆਂ ਦੇ ਬੱਚਾ ਮਾਂ ਦੇ ਢਿੱਡ 'ਚ ਪਲਦਾ ਆਉਂਦਾ ਕੈਂਸਰ ਨਾਲ ਭਰਿਆ ਵਾ। ਇਹ ਸਾਰਾ ਕੁਝ ਸਾਡੇ ਘਰਾਂ 'ਚ, ਤੁਸੀਂ ਮੀਡੀਆ ਵਾਲੇ ਸਾਡੇ ਹੀ ਹੋ, ਸਾਡੇ ਹੀ ਸਰਕਾਰਾਂ 'ਚ ਜਾਂਦੇ ਨੇ, ਉਹ ਇਹ ਕਦੇ ਸੋਚਦੇ ਹੀ ਨਹੀਂ ਵੀ ਸਾਡੇ ਘਰਾਂ 'ਚ ਕਿੰਨੇ ਬੰਦੇ ਬਿਮਾਰੀ ਨਾਲ ਮਰ ਗਏ, ਅਸੀਂ ਭੁੱਲ ਜਾਂਦੇ ਹਾਂ ਨਾ।
ਤੁਹਾਨੂੰ ਕੀ ਲੱਗਦਾ ਕਿ ਕੀ ਠੋਸ ਕਦਮ ਚੁੱਕਣੇ ਚਾਹੀਦੇ?
ਠੋਸ ਇਹ ਹੈ, ਇਹਦੇ ਇਹਦੇ ਲਈ ਕਾਨੂੰਨ ਬਣਿਆ ਜੀ, ਜਿਵੇਂ ਹੁਣ ਸੈਸ਼ਨ ਚੱਲ ਰਿਹਾ ਦੋ ਦਿਨ ਦਾ ਵਿਧਾਨ ਸਭਾ ਦਾ ਬੁਲਾਇਆ ਸਾਡੀ ਸਰਕਾਰ ਨੇ, ਉਹ 'ਚ ਜਿਵੇਂ ਇਹ ਲੈ ਕੇ ਆ ਰਹੇ ਨੇ ਕਾਨੂੰਨ ਬੇਅਦਬੀ ਦਾ, ਦੂਜੇ ਬੰਨੇ ਨਸ਼ੇ ਵਾਲਾ ਵੀ ਕਹਿ ਰਹੇ ਨੇ ਵੀ ਸਖਤਾਈ ਵਾਲਾ ਲਿਆਵਾਂਗੇ, ਇਹਨੂੰ ਵੀ ਵਿੱਚ ਪਾ ਲੈਣ।
ਕੋਈ ਨਾ ਬਾਨਵੇਂ ਚੁਰਾਨਵੇਂ ਵਿਧਾਇਕ ਨੇ, ਕੋਈ ਨਾ ਕੋਈ ਹਿੰਮਤ ਕਰੇ, ਸਾਡਾ ਮੰਤਰੀ ਜੀ ਖੁਰਾਕ ਮੰਤਰੀ ਉਹ ਹਿੰਮਤ ਕਰੇ, ਉਹ ਲੈ ਕੇ ਆਵੇ, ਪਾਸ ਕਰਾਵੇ ਕਿ ਇਹਨਾਂ ਨੂੰ ਘੱਟੋ ਘੱਟ ਵੀਹ ਸਾਲੀ ਤੇ ਫਾਹੇ ਲਾਇਆ ਜਾਵੇ, ਜਿਹੜਾ ਇਹੋ ਜਿਹਾ ਕੰਮ ਕਰੇ ਆਪੇ ਨੱਥ ਪੈ ਜਾਊ।
ਜੀ।
ਦੇਖੋ, ਆ ਸਾਡਾ ਜਗਾਉਣਾ ਤਾਂ ਫਰਜ਼ ਆ, ਬਾ- ਬਾਕੀ ਸਰਕਾਰ ਨੂੰ ਚਾਹੀਦਾ ਵੀ ਹੁਣ ਮਿਲਾਵਟ ਹੋਰ ਇੰਨੀ ਹੋ ਗਈ, ਕਿੰਨੀਆਂ ਬਿਮਾਰੀਆਂ ਹੋਈਆਂ, ਬਿਮਾਰੀਆਂ ਦੇ ਨਾਮ ਵੀ ਨਹੀਂ ਯਾਦ ਹੈਗੇ। ਇਹ ਸਿਰਫ ਇਹ ਮਿਲਾਵਟਖੋਰਾਂ ਦੀ ਵਜ੍ਹਾ ਕਰਕੇ ਲੋਕ ਖਾਂਦੇ ਨੇ ਤਿਉਹਾਰਾਂ ਨੂੰ, ਮਤਲਬ ਤਿਉਹਾਰਾਂ ਨੂੰ ਉਤੋਂ ਵੱਧ ਹੋ ਜਾਂਦੇ। ਹਾਲ ਤੱਕ ਇਹ ਨਹੀਂ ਮੈਂ ਤਾਂ ਦੇਖਿਆ ਕੋਈ ਵੀ ਯਾਰ ਉਹ ਫੜ ਲਿਆ, ਉਹਨੂੰ ਸਜ਼ਾ ਦੇਤੀ, ਉਹਦੀ ਦੁਕਾਨ ਬੰਦ ਆ। ਅੱਜ ਫੜ ਲੈਂਦੇ, ਪਰਸੋਂ ਨੂੰ ਉਹਦਾ ਦੁਕਾਨ ਫੇਰ ਖੁੱਲ ਜਾਂਦੀ ਹੈ।
ਮਹਿਕਮੇ ਵਾਲੇ ਤਾਂ ਕਹਿੰਦੇ ਅਸੀਂ ਚੈਕਿੰਗ ਕਰਨ ਆਉਣੇ ਆ।
ਚੈਕਿੰਗ ਕੋਈ ਦਿਸਦਾ ਤਾਂ ਹੈ ਨਹੀਂ ਅੱਜ ਤੱਕ ਲੋਕ ਲੱਗਿਆ, ਕਿਹਦੀ ਦੁਕਾਨ ਬੰਦ ਕਰਤੀ ਇਹਨਾਂ ਨੇ, ਮੈਂ ਤਾਂ ਦੇਖੀ ਨਹੀਂ ਕੋਈ ਹਾਲ ਤੱਕ।
ਸੋਲੀ ਸਾਹਿਬ ਕਹਿ ਰਹੇ ਸੀ ਮਹੀਨਾ ਲੈ ਜਾਂਦੇ ਨੇ ਆ ਕੇ।
ਮਹੀਨਾ ਤਾਂ ਸਭ ਨੂੰ ਪਤਾ ਜੀ, ਜੇ ਮਹੀਨੇ ਬਗੈਰ ਤਾਂ ਗੱਡੀ ਨਹੀਂ ਚੱਲਦੀ। ਨਹੀਂ ਤਾਂ ਮਿਲਾਵਟਖੋਰ ਦੇ ਇਹਦੇ ਇਹੀ ਇਹ ਜ਼ਿਆਦੇ ਤਾਂ ਇਹ ਮਿਲਾਵਟਖੋਰ ਕਰਵਾਉਂਦੇ ਨੇ ਜਿਹੜੇ ਮਹੀਨਾ ਲੈਂਦੇ ਨੇ।
ਫਿਰ ਤਾਂ ਇਸ ਤਰ੍ਹਾਂ ਹੀ ਬਿਮਾਰੀਆਂ ਵੱਧਦੀਆਂ ਰਹਿਣਗੀਆਂ।
ਵਾਧੇ ਰਹਿਣਗੀਆਂ ਜੀ। ਤਾਂ ਇਹ ਅਸੀਂ ਤਾਂ ਜਾਗਰਤ ਕਰ ਰਹੇ ਹਾਂ ਲੋਕਾਂ ਨੂੰ, ਹੋਰ ਵੀ ਸਾਡੇ ਨਾਲ ਮਿਲੋ ਵੀ ਇਹਨੂੰ ਆਪਾਂ ਸੰਘਰਸ਼ ਨੂੰ ਹੋਰ ਵੱਡਾ ਵਿੱਢੀਏ।